ਹਾਂਜੀ ਬਾਈ, ਆਪਾਂ ਨਾ ਹੁਣ ਇੱਕ ਬਾਈ ਦੀ ਵੀਡੀਓ ਦੇਖ ਰਹੇ ਸੀਗੇ ਤੇ ਉਹਦੇ ਬਾਈ ਦੀ ਵੀ ਮੈਂ ਦੋ ਤਿੰਨ ਵਾਰ ਵੀਡੀਓ ਸੁਣੀ ਬਹੁਤ ਧਿਆਨ ਨਾਲ, ਮੈਨੂੰ ਬਹੁਤ ਵਧੀਆ ਗੱਲਾਂ ਲੱਗੀਆਂ ਹਨਾ। ਤੇ ਬਾਕੀ ਤੁਸੀਂ ਵੀ ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ ਔਰ ਸਮਝੋ ਜੇ ਗੱਲ ਕਹਿਣਾ ਕੀ ਚਾਹੁੰਦਾ ਬਾਈ ਹਨਾ। ਤੇ ਬਾਕੀ ਆਪਾਂ ਤੁਸੀਂ ਵੀਡੀਓ ਸੁਣੋ ਤੇ ਫਿਰ ਆਪਾਂ ਕਰਦੇ ਹਾਂ ਬਾਕੀ ਤੇ ਹੋਰ ਟਿੱਪਣੀ ਕਿਵੇਂ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਪਹਿਰਿਆਂ ਦਾ ਜਿਹੜਾ ਪਖੰਡ ਆ ਨਾ, ਇਹ ਬਾਬਾ ਦੀਪ ਸਿੰਘ ਦੇ ਨਾਂ ਤੇ ਜ਼ਿਆਦਾ ਚਲਾਇਆ ਜਾ ਰਿਹਾ।
ਸਹੀ ਹੈ।
ਸੋ ਬਾਬਾ ਦੀਪ ਸਿੰਘ ਜਿਹੜੇ ਨੇ, ਉਹਨਾਂ ਨੂੰ ਸਿੱਖਾਂ ਦਾ ਗੁਰੂ ਬਣਾ ਕੇ, ਜਿਵੇਂ ਉਹ ਸਾਡੇ ਗਿਆਰ੍ਹਵੇਂ ਗੁਰੂ ਹੁੰਦੇ ਆ, ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ। ਮੇਰੀ ਗੱਲ ਦਾ ਬੁਰਾ ਨਾ ਮਨਾਇਓ, ਪਰ ਇਹ ਅਜੋਕਾ ਸੱਚ ਆ ਕਿ ਬਾਬਾ ਦੀਪ ਸਿੰਘ ਦੀ ਜਿਹੜੀ ਕਾਲਪਨਿਕ ਤਸਵੀਰ ਆ, ਉਹਨੂੰ ਰੱਖ ਕੇ, ਉਹਦੇ ਅੱਗੇ ਜੋਤਾਂ ਜਾਂ ਟੱਲ ਰੱਖ ਕੇ ਜਾਂ ਹੋਰ ਪੂਜਾ ਦੀ ਸਮੱਗਰੀ ਰੱਖ ਕੇ ਇਦਾਂ ਰਿਪਰੈਜ਼ੈਂਟ ਕੀਤਾ ਜਾ ਰਿਹਾ ਕਿ ਜਿਵੇਂ ਬਾਬਾ ਦੀਪ ਸਿੰਘ ਜਿਹੜਾ ਹੈ ਉਹ ਸਿੱਖਾਂ ਦਾ ਗੁਰੂ ਹੈ।
ਹੂੰ। ਹਾਂ, ਯੋਧਾ ਸੀਗਾ।
ਜਦ ਕਿ ਸਾਨੂੰ ਸਮਝਣ ਦੀ ਇਹ ਲੋੜ ਆ ਕਿ ਬਾਬਾ ਦੀਪ ਸਿੰਘ ਇੱਕ ਮਹਾਨ ਯੋਧੇ ਹਨ, ਜਿਨ੍ਹਾਂ ਨੇ ਗੁਰੂ ਘਰ ਦੀ ਅਜ਼ਮਤ ਦੀ ਖਾਤਰ ਆਪਣੀ ਜਾਨ ਜਿਹੜੀ ਹੈ ਉਹ ਤਲੀ ਤੇ ਰੱਖ ਕੇ ਆਪਣੀ ਕੁਰਬਾਨੀ ਦੇ ਦਿੱਤੀ।
ਹੂੰ।
ਜਸਟ ਉਦਾਂ ਹੀ ਜਿਵੇਂ ਭਾਈ ਮਨੀ ਸਿੰਘ ਜਾਂ ਹੋਰ ਜਿੰਨੇ ਅਸੀਂ, ਭਾਈ ਤਾਰੂ ਸਿੰਘ ਨੇ ਆਪਣਾ ਖੋਪਰ ਲੁਹਾਇਆ। ਪਰ ਸਾਡੇ ਸਾਡੇ ਸਾਹਮਣੇ ਕਿਉਂਕਿ ਬਾਬਾ ਦੀਪ ਸਿੰਘ ਨੂੰ ਇਦਾਂ ਕਹਿ ਲਓ ਵੀ ਇਹਨਾਂ ਨੇ ਚੁਪਹਿਰਿਆਂ ਦਾ ਬ੍ਰਾਂਡ ਐਂਬੈਸਡਰ ਬਣਾ ਕੇ ਉਹਦੇ ਨਾਂ ਤੇ ਜਿਹੜਾ ਹੈ ਪਖੰਡ ਇਦਾਂ ਕੀਤਾ ਜਾ ਰਿਹਾ।
ਸਹੀ ਹੈ, ਬ੍ਰਾਂਡ ਬ੍ਰਾਂਡ।
ਸਾਨੂੰ ਸਾਰਿਆਂ ਨੂੰ ਇਹ ਗੱਲ ਸਮਝਣ ਦੀ ਲੋੜ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਜਦੋਂ ਮੰਗਣ ਦੀ ਗੱਲ ਕੀਤੀ ਜਾਂ ਦਾਤ ਦੀ ਗੱਲ ਕੀਤੀ, ਤੇ ਉਹਨਾਂ ਵੀ ਇੱਕ ਰੱਬ, ਇੱਕ ਵਾਹਿਦ, ਇੱਕੋ ਇੱਕ ਪਰਮੇਸ਼ਰ ਦੇ ਅੱਗੇ ਜਿਹੜੀ ਹੈ ਮੰਗ ਰੱਖਣ ਦੀ ਗੱਲ ਕੀਤੀ ਆ, ਨਾ ਕਿ ਕਿਸੇ ਸ਼ਹੀਦ ਦੀ ਪੂਜਾ ਕਰਨ ਦੀ ਗੱਲ ਕੀਤੀ ਹੈ ਜਿਵੇਂ ਕੀਤੀ ਜਾ ਰਹੀ ਹੈ।
ਸਹੀ ਹੈ। ਹੂੰ।
ਅਸੀਂ ਬਾਬਾ ਦੀਪ ਸਿੰਘ ਦੇ ਜੀਵਨ ਤੋਂ ਇਨਸਪੀਰੇਸ਼ਨ ਲੈ ਸਕਦੇ ਹਾਂ, ਅਸੀਂ ਬਾਬਾ ਦੀਪ ਦੀਪ ਸਿੰਘ ਦੇ ਜੀਵਨ ਤੋਂ ਕੁਝ ਨਾ ਕੁਝ ਸਿੱਖ ਸਕਦੇ ਹਾਂ, ਪਰ ਜਿਵੇਂ ਉਹਨਾਂ ਨੂੰ ਇਹ ਜਿਹੜੇ ਅਜੋਕਾ ਮਾਡਰਨ ਕੈਨੇਡਾ ਦਾ ਜਿਹੜਾ ਡੇਰਾਵਾਦ ਆ, ਜਿਹੜਾ ਵਰਤ ਰਿਹਾ ਉਹਨਾਂ ਨੂੰ, ਉਹਨਾਂ ਦੀਆਂ ਤਸਵੀਰਾਂ ਰੱਖ ਕੇ ਉਹਨਾਂ ਦੀ ਪੂਜਾ ਕਰਵਾ ਰਿਹਾ ਹੈ, ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ, ਬਾਬਾ ਦੀਪ ਸਿੰਘ ਨੂੰ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਬਣਾਉਣ ਦੀ ਇੱਕ ਜਿਹੜੀ ਹੈ ਕਵਾਇਦ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਸੋ ਸਾਨੂੰ ਬਿਲਕੁਲ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ ਵੀ ਇਹਨਾਂ ਨੂੰ ਹੋਰ ਕੋਈ ਸ਼ਹੀਦ ਨਹੀਂ ਦਿਖੇਗਾ, ਕਿਉਂਕਿ ਬਾਬਾ ਦੀਪ ਸਿੰਘ ਦੇ ਨਾਂ ਤੇ ਇਹਨਾਂ ਦੀਆਂ ਦੁਕਾਨਦਾਰੀਆਂ ਚੱਲ ਰਹੀਆਂ। ਤੁਸੀਂ ਕੋਈ ਗੁਰਦੁਆਰਾ ਵੇਖ ਲਓ, ਬਾਬਾ ਦੀਪ ਸਿੰਘ ਦੇ ਨਾਂ ਤੇ ਖੋਲ ਦਿਓ ਤੇ ਉੱਥੇ ਮੱਲੋ ਮੱਲੀ ਲੋਕ ਜਿਹੜੇ ਜ਼ਿਆਦੇ ਜਾਣਗੇ, ਕਿਉਂਕਿ ਉਹਨਾਂ ਨੇ ਸਾਡੀ ਜਿਹੜੀ ਹੈ ਨਾ, ਇਦਾਂ ਕਹਿ ਲਓ ਵੀ ਸਾਡੀ ਕਮਜ਼ੋਰੀ ਸਿੱਖਾਂ ਦੀ ਉਹਨਾਂ ਦੇ ਹੱਥ ਲੱਗ ਗਈ ਆ ਵੀ ਇਹਨਾਂ ਨੂੰ ਕਿਵੇਂ ਆਪਾਂ ਕੈਪਚਰ ਕਰਨਾ।
ਸਹੀ ਗੱਲ ਆ।
ਇਸ ਕਰਕੇ ਸਾਧ ਸੰਗਤ ਜੀ, ਬੇਨਤੀ ਸਿਰਫ ਇੰਨੀ ਆ ਕਿ ਅਸੀਂ ਆਪ ਬਾਣੀ ਨੂੰ ਪੜ੍ਹੀਏ, ਸਮਝੀਏ।
ਸਹੀ ਹੈ।
ਜੇ ਸਾਡੀ ਮੰਨ ਲਓ ਜੇ ਸਾਡੀ ਕੋਈ ਮੰਗ ਵੀ ਆ, ਤੇ ਬਾਣੀ 'ਚ ਕਿੱਥੇ ਲਿਖਿਆ ਵਾ ਵੀ ਕਿਸੇ ਸ਼ਹੀਦ ਦੀ ਤਸਵੀਰ ਲਾ ਕੇ ਜਾਂ ਕਿਸੇ ਸ਼ਹੀਦਾਂ ਦੇ ਅੱਗੇ ਖਲੋ ਕੇ ਤੁਸੀਂ ਕੋਈ ਮੰਗ ਕਰੋ? ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਸਮਝੋ।
ਸਹੀ ਗੱਲ ਆ।
ਬਾਬਾ ਦੀਪ ਸਿੰਘ ਦਾ ਇਤਿਹਾਸ ਪੜ੍ਹ ਲਓ, ਉਹਨਾਂ ਨੇ ਗੁਰੂ ਦਰਬਾਰ ਦੀ ਖਾਤਰ ਹੀ ਸਾਰਾ ਕੁਝ ਕੀਤਾ ਨਾ, ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਗੁਰੂ ਨੂੰ ਮੁੱਖ ਰੱਖਿਆ ਨਾ।
ਹੂੰ।
ਇਸ ਕਰਕੇ ਅਸੀਂ ਆਪਣੇ ਆਪ ਦੀ ਆਪਣੀ ਜ਼ਿੰਦਗੀ ਵਿੱਚ ਗੁਰੂ ਨੂੰ ਕਿਉਂ ਨਹੀਂ ਮੁੱਖ ਰੱਖ ਰਹੇ? ਅਸੀਂ ਇੱਕ ਅਕਾਲ ਪੁਰਖ ਨੂੰ ਕਿਉਂ ਨਹੀਂ ਮੰਨ ਰਹੇ?
ਹੂੰ।
ਅਸੀਂ ਇਹਨਾਂ ਦੇ ਪਖੰਡ ਤੋਂ ਬਚੀਏ।
ਬਾਕੀ ਜੇ ਕਿਸੇ ਦਾ ਸਮਾਂ ਬਰਬਾਦ ਹੁੰਦਾ, ਜੇ ਕਿਸੇ ਦਾ ਟਾਈਮ ਵੇਸਟ ਹੁੰਦਾ, ਜੇ ਤੁਸੀਂ ਫਾਈਨੈਂਸ਼ੀਅਲੀ ਜਾਂ ਤੁਹਾਡਾ ਮਾਨਸਿਕ ਤੌਰ ਤੇ ਤੁਹਾਡਾ ਸ਼ੋਸ਼ਣ ਹੁੰਦਾ, ਉਹਦੇ ਨਾਲ ਕਿਸੇ ਨੂੰ ਕੀ ਫਰਕ ਪੈਂਦਾ?
ਸਹੀ ਗੱਲ।
ਤੁਸੀਂ ਜਾ ਕੇ ਜੇ ਤੁਹਾਨੂੰ ਲੱਗਦਾ ਤੁਸੀਂ ਕਰੀ ਜਾਓ, ਕਿਹੜੀ ਕਿਸੇ ਨੇ ਬਾਂਹ ਫੜ ਲੈਣੀ ਆ। ਪਰ ਜੇ ਅਸੀਂ ਸੱਚੀ ਗੁਰੂ ਦੇ ਸਿੱਖ ਹਾਂ ਤੇ ਇੱਕ ਅਕਾਲ ਪੁਰਖ ਤੋਂ ਬਿਨਾਂ ਪੂਰੀ ਬਾਣੀ ਦੇ ਵਿੱਚ ਕਿਤੇ ਨਹੀਂ ਐਸਾ ਲਿਖਿਆ ਹੋਇਆ।
ਹਾਂਜੀ, ਬਾਕੀ ਤੁਸੀਂ ਆਹ ਸਾਰੀ ਵੀਡੀਓ ਬਾਈ ਦੀਆਂ ਗੱਲਾਂ ਜਿੰਨੀਆਂ ਵੀ ਬੜੇ ਧਿਆਨ ਨਾਲ ਸੁਣ ਵੀ ਲਈਆਂ ਹੋਣੀਆਂ। ਤਾਂ ਦੇਖੋ, ਇੱਕ ਹੀ ਚੀਜ਼ ਆ ਰਹੀ ਹੈ ਸਾਹਮਣੇ ਕਿ ਜੋ ਬਾਬਾ ਦੀਪ ਸਿੰਘ ਸੀਗੇ ਹਨਾ, ਉਹ ਇੱਕ ਆਪਣੇ ਬਹੁਤ ਹੀ ਉਸ ਟਾਈਮ ਦੇ ਇੱਕ ਤਕੜੇ ਯੋਧਾ ਸੀਗੇ ਤੇ ਜਿਨ੍ਹਾਂ ਨੇ ਆਪਣੇ ਗੁਰੂ ਦੇ ਲਈ ਇੱਕ ਕੁਰਬਾਨੀ ਦਿੱਤੀ ਸੀਗੀ। ਤਾਂ ਪਰ ਮੈਂ ਅੱਜ ਇਹ ਚੀਜ਼ ਸਮਝਦਾ ਕਿ ਯਾਰ ਦੇਖੋ, ਅੱਜ ਦੇ ਟਾਈਮ 'ਚ ਜੋ ਆਪਣਾ ਪੰਜਾਬ ਆ, ਉਹਨਾਂ ਚੀਜ਼ਾਂ ਦੇ ਬਾਰੇ ਜਾਣਨ ਦੀ ਬਜਾਏ ਕੁਝ ਹੋਰ ਹੀ ਚੀਜ਼ਾਂ ਤੇ ਰਿਐਕਟ ਪੈਦਾ ਕਰ ਰਿਹਾ ਵਾ ਹਨਾ। ਤੇ ਬਾਕੀ ਮੈਂ ਵੀ ਕੋਈ ਐਡਾ ਹੈ ਨਹੀਂ ਗਾ ਜ਼ਿਆਦਾ ਜਾਂ ਮੇਰੇ ਕੋਲ ਜ਼ਿਆਦਾ ਨੌਲੇਜ ਹੋ ਸਕਦਾ, ਬਟ ਪਰ ਮੈਨੂੰ ਜੋ ਕੁਛ ਜਿੰਨੀ ਕੁ ਮੇਰੀ ਨੌਲੇਜ ਆ ਉਹਦੇ ਅਕੋਰਡਿੰਗ ਮੈਨੂੰ ਵਧੀਆ ਲੱਗਿਆ ਕਿ ਹਾਂ, ਰਿਐਲਿਟੀ 'ਚ ਉਹ ਇੱਕ ਯੋਧਾ ਸੀਗੇ ਤੇ ਉਹਨਾਂ ਨੇ ਆਪਣੇ ਗੁਰੂ ਲਈ ਕੁਰਬਾਨੀ ਦਿੱਤੀ ਆ ਹਨਾ। ਤੇ ਆਪਾਂ ਨੂੰ ਇੱਕ ਚੀਜ਼ ਤਾਂ ਸਮਝ ਆ ਜਾ ਜਾਂਦੀ ਹੈ ਨਾ ਕਿ ਸਟਾਰਟਿੰਗ ਤੋਂ ਆਪਾਂ ਸੁਣਦੇ ਵੀ ਆਏ ਤੇ ਗੁਰੂ ਹਮੇਸ਼ਾ ਇੱਕ ਹੀ ਹੁੰਦਾ ਵਾ। ਤਾਂ ਬਾਕੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ।